ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਜਿੱਦਾਂ ਗਰਮੀਆਂ ਦੇ ਸੀਜ਼ਨ ਸਟਾਰਟ ਹੋ ਗਏ ਤੇ ਮੈਂਗੋ ਵੀ ਆਉਣੇ ਸਟਾਰਟ ਹੋ ਗਏ, ਇਸੇ ਤਰ੍ਹਾਂ ਜੀ ਅੱਜ ਆਪਾਂ ਬਣਾਵਾਂਗੇ ਇੱਕ ਮੈਂਗੋ ਸ਼ੇਕ। ਤੇ ਤੁਸੀਂ ਟਾਈਟਲ ਤਾਂ ਵੈਸੇ ਪੜ੍ਹ ਹੀ ਲਿਆ ਹੋਣਾ। ਤੇ ਆਪਾਂ ਮੈਂਗੋਜ਼ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਿਆ ਜੀ ਧੋ ਕੇ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਰਾਂਗੇ ਜੀ ਪੀਲ। ਇਹਦਾ ਛਿਲਕਾ ਜਿਹੜਾ ਉੱਪਰੋਂ ਉੱਪਰੋਂ ਉਤਾਰ ਦਾਂਗੇ ਤੇ ਫਿਰ ਆਪਾਂ ਨੇ ਸਾਰਾ ਇਸੇ ਤਰ੍ਹਾਂ ਆਪਾਂ ਤਿੰਨ ਪੀਸ ਲਏ, ਇਹਨਾਂ ਦੀ ਪਲਪ ਹੈ ਜਿਹੜੀ ਉਹ ਚੰਗੀ ਤਰ੍ਹਾਂ ਜੀ ਉਤਾਰ ਲਾਂਗੇ। ਆਪਾਂ ਸਾਰੀ ਵੀਡੀਓ ਇਸ ਲਈ ਨਹੀਂ ਬਣਾ ਰਹੇ ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਂਦੀ ਹੈਗੀ ਤੇ ਤੁਹਾਨੂੰ ਥੋੜਾ ਜਿਹਾ ਮਤਲਬ ਕਿ ਵਧੀਆ ਜਿਹਾ ਵੀ ਨਹੀਂ ਲੱਗਦਾ ਹਨਾ ਜ਼ਿਆਦਾ ਲੰਬਾ ਵੀਡੀਓ, ਕਿਉਂਕਿ ਇਹ ਸਾਰੇ ਕੰਮ ਆਪਾਂ ਨੂੰ ਪਤਾ ਹੀ ਹੈ, ਨਾਰਮਲੀ ਆਪਾਂ ਕਰ ਹੀ ਸਕਦੇ ਹਾਂ। ਉਸ ਤੋਂ ਬਾਅਦ ਲਿਆ ਜੀ ਆਪਾਂ ਇੱਕ ਮਿਕਸੀ ਵਾਲਾ ਜਾਰ, ਉਹਦੇ ਵਿੱਚ ਆਪਾਂ ਸਾਰਾ ਪਲਪ ਹੈ ਜਿਹੜਾ ਇਹ ਪਾ ਲਾਂਗੇ ਜੀ। ਤੇ ਇਹ ਜਿੱਦਾਂ ਹਨਾ ਬੱਚਿਆਂ ਨੂੰ ਇਸ ਤਰ੍ਹਾਂ ਦੇ ਸ਼ੇਕ ਹੈ, ਖਾਸ ਕਰ ਬੱਚਿਆਂ ਨੂੰ ਤਾਂ ਜੀ ਮੈਂਗੋ ਬਹੁਤ ਪਸੰਦ ਹੈ ਤੇ ਉਹਨਾਂ ਬੱਚਿਆਂ ਨੂੰ ਤੁਸੀਂ ਜ਼ਰੂਰ ਬਣਾ ਕੇ ਪਿਲਾਓ। ਤੇ ਨਾਲ ਹੀ ਤੁਹਾਡੇ ਕੋਈ ਮਹਿਮਾਨ ਆਉਂਦਾ ਗਾ ਜੀ, ਉਹਨੂੰ ਵੀ ਤੁਸੀਂ ਇਸ ਤਰ੍ਹਾਂ ਦਾ ਸ਼ੇਕ ਦਿਓਗੇ ਤਾਂ ਤੁਹਾਡੀ ਬਹੁਤ ਤਾਰੀਫ ਹੋਊਗੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪਾਤੀ ਜੀ ਖੰਡ। ਖੰਡ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਹੋਗੇ, ਆਪਾਂ 2 ਚਮਚ ਪਾਏ ਹੈਗੇ। ਤੇ ਉਸ ਤੋਂ ਬਾਅਦ ਜੀ ਆਪਾਂ ਪਾਵਾਂਗੇ ਇਹਦੇ ਵਿੱਚ 4 ਮਤਲਬ ਚਮਚ ਇਹਦੇ ਵਿੱਚ ਆਪਾਂ ਆਈਸਕ੍ਰੀਮ ਦੇ ਪਾਉਣੇ ਆ ਜੀ। ਤੇ ਇਹਦੇ ਨਾਲ ਫਲੇਵਰ ਜਿਹੜਾ ਬਹੁਤ ਜ਼ਿਆਦਾ ਵਧੀਆ ਵਧੀਆ ਬਣੂਗਾ। ਤੇ ਵੀਡੀਓ ਤੁਸੀਂ ਪੂਰੀ ਵੇਖਿਓ, ਤੁਹਾਨੂੰ ਫੇਰ ਪਤਾ ਲੱਗਣਾਗਾ ਹਨਾ ਵੀ ਆਪਾਂ ਕਿੱਦਾਂ ਬਣਾਇਆ ਗਾ। ਤੇ ਉਦੋਂ ਬਾਅਦ ਤੁਸੀਂ ਜੇ ਪੂਰੀ ਵੀਡੀਓ ਨਹੀਂ ਦੇਖੋਗੇ ਤੁਹਾਨੂੰ ਸਮਝ ਵੀ ਨਹੀਂ ਆਉਣਾ। ਤੇ ਸ਼ੇਕ ਦੇ ਵਿੱਚ ਕੁਝ ਜ਼ਿਆਦਾ ਤਾਂ ਹੈ ਨਹੀਂਗਾ ਵੀ, ਪਰ ਉਹ ਡਿਫਰੈਂਟ ਤਰੀਕੇ ਨਾਲ ਬਣਾਇਆਗਾ ਤੇ ਬਹੁਤ ਜ਼ਿਆਦਾ ਯੰਮੀ ਵੇਖਣ ਨੂੰ ਵੀ ਤੇ ਪੀਣ ਦੇ ਵਿੱਚ ਬਹੁਤ ਟੇਸਟੀ ਬਣਦਾ। ਉਸ ਤੋਂ ਬਾਅਦ ਜੀ ਆਪਾਂ 1 ਕੱਪ ਲਿਆਗਾ ਇਹ ਦੁੱਧ ਦਾ, ਤੇ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਜੀ। ਤੇ ਜਿਹੜਾ ਇਹ ਆਪਣਾ ਪੇਸਟ ਹੈਗਾ ਇਹਨੂੰ ਥੋੜਾ ਜਿਹਾ ਆਪਾਂ ਥਿੱਕ ਰੱਖਾਂਗੇ। ਤੇ ਇਹਦੇ ਵਿੱਚ ਆਪਾਂ ਦੇਖੋ ਹੁਣ ਆਪਾਂ ਕੀ ਕਰ ਦੇਣਾਗੇ, ਇਹਨੂੰ ਗ੍ਰਾਈਂਡ ਕਰ ਦਾਂਗੇ। ਦੇਖੋ, ਇਹ ਆਪਣਾ ਪੇਸਟ ਬਣ ਕੇ ਰੈਡੀ ਹੋ ਗਿਆ। ਫਿਰ ਆਪਾਂ ਨੇ ਜੀ ਇਹਦੇ ਵਿੱਚ ਕ੍ਰਸ਼ ਕੀਤੀ ਹੋਈ ਥੋੜੀ ਜਿਹੀ ਆਈਸ ਹੈ ਇਹ ਪਾ ਦੇਣੀ ਹੈਗੀ। ਆਪਾਂ ਟੁਕੜੇ ਜਿਹੇ ਬਣਾ ਲਏ ਜੀ ਬਰਫ਼ ਦੇ। ਤੇ ਇਹ ਇੱਕ ਵਾਰ ਆਪਾਂ ਫੇਰ ਇਹ ਜਿਹੜਾ ਆਪਣੀ ਹੈ ਮਿਕਸੀ ਨੂੰ ਚਲਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਜੀ। ਮੇਰੇ ਕਹਿਣ ਤੇ ਪਲੀਜ਼ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਪਸੰਦ ਆਊਗੀ ਜੀ ਇਹ, ਤੇ ਬਹੁਤ ਵਧੀਆ ਲੱਗਦਾਗਾ। ਹੁਣ ਆਪਾਂ ਗਾਰਨਿਸ਼ ਕਰਨ ਵਾਸਤੇ ਜੀ ਉਹਨਾਂ ਮੈਂਗੋਜ਼ ਦੇ ਵਿੱਚੋਂ ਆਪਾਂ ਨੇ ਥੋੜੇ ਪੀਸ ਰੱਖ ਕੇ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਜੀ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਪੇਸਟ ਬਣਾਇਆ ਲਿਕੁਇਡ, ਇਹ ਥੋੜਾ ਜਿਹਾ ਆਪਾਂ ਨੇ ਥਿੱਕ ਰੱਖਿਆਗਾ ਜੀ, ਤੇ ਇਹਨੂੰ ਆਪਾਂ ਪਾਉਣਾਗੇ ਇਹਦੇ ਵਿੱਚ। ਤੇ ਉੱਪਰ ਦੀ ਆਪਾਂ ਫੇਰ ਗਾਰਨਿਸ਼ ਕਰਨ ਵਾਸਤੇ ਜੀ ਇੱਕ ਆਈਸਕ੍ਰੀਮ ਦਾ ਇੱਕ ਸਪੂਨ ਹੋਰ ਪਾਵਾਂਗੇ, ਚਮਚ ਜਾਣੀ ਕਿ।
ਤੇ ਉੱਪਰ ਆਪਾਂ ਤੁਸੀਂ ਕੋਈ ਡਰਾਈ ਫਰੂਟ ਵਗੈਰਾ ਵੀ ਲਾ ਸਕਦੇ ਹੋਗੇ ਤੇ ਗਾਰਨਿਸ਼ ਕਰਨ ਵਾਸਤੇ। ਬਹੁਤ ਜ਼ਿਆਦਾ ਵਧੀਆ ਬਣਦਾ ਗਾ ਜੀ, ਤੇ ਆਪ ਪੀਓ, ਬੱਚਿਆਂ ਨੂੰ ਪਿਆਓ ਤੇ ਤੁਹਾਨੂੰ ਜ਼ਰੂਰ ਪਸੰਦ ਆਊਗਾ ਜੀ। ਮੈਨੂੰ ਪੂਰਾ ਯਕੀਨ ਆ, ਵਿਸ਼ਵਾਸ ਹੈਗਾ। ਤੇ ਇੱਕ ਵੱਖਰਾ ਜਿਹਾ ਸ਼ੇਕ ਬਣ ਕੇ ਤਿਆਰ ਹੋਇਆਗਾ, ਤੇ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ ਜੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਵਧੀਆ ਲੱਗੀ, ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਇੱਕ ਪਿਆਰਾ ਜਿਹਾ ਕਮੈਂਟ ਮੈਨੂੰ ਜ਼ਰੂਰ ਕਰਕੇ ਦੱਸਣਾ ਜੀ, ਤੁਹਾਨੂੰ ਵੀਡੀਓ ਕਿਵੇਂ ਲੱਗੀ। ਜੇ ਯੂਜ਼ਫੁਲ ਲੱਗੀ ਤਾਂ ਇੱਕ ਲਾਈਕ ਵੀ ਜ਼ਰੂਰ ਬਣਦਾ, ਜ਼ਰੂਰ ਕਰਨਾ ਜੀ। ਧੰਨਵਾਦ ਜੀ ਵੀਡੀਓ ਵੇਖਣ ਲਈ।